ਕੋਈ ਕੰਮ ਹੈ ਅਰਦਾਸ ਕਰਕੇ ਕਰੋ ਵੀ ਮਹਾਰਾਜ ਮੈਂ ਨਹੀਂ ਦਿਮਾਗ ਲਾਉਣਾ, ਬਸ ਮੈਂ ਤਾਂ ਆਪ ਜੀ ਨੂੰ ਸੌਂਪਤਾ, ਜੋ ਆਪ ਜੀ ਨੇ ਕਰਾਉਣਾ ਕਰਾ ਲਓ ਬਸ। ਫਿਰ ਦੇਖੋ, ਫਿਰ ਮਹਾਰਾਜ ਨੇ ਕਹਿਣਾ ਅੱਛਾ ਹੁਣ ਤੂੰ ਆਪਣਾ ਦਿਮਾਗ ਛੱਡਤਾ, ਅੱਛਾ ਮੇਰੇ ਤੇ ਆ ਗਿਆ, ਲੈ ਹੁਣ ਫਿਰ ਮੈਂ ਤੈਨੂੰ ਵਧੀਆ ਕਰਕੇ ਦਿਖਾਉਂਦਾ। ਫਿਰ ਮਹਾਰਾਜ ਕਹਿੰਦੇ ਵੀ ਲੈ ਹੁਣ ਤੈਨੂੰ ਮੈਂ, ਹੁਣ ਫਿਰ ਦੁਨੀਆ ਦੇਖੇਗੀ, ਹੈਨਾ। ਹਾਂ, ਕਿਉਂ ਆਪਣੀ ਤਾਂ ਸੋਚ ਇੰਨੀ ਕੁ ਹੈ, ਬਹੁਤ ਥੋੜ੍ਹੀ ਸੋਚ ਹੈ, ਓਨਾ ਕੀ ਬੰਦਾ ਸੋਚਦਾ ਓਨਾ ਕੀ ਕਰਦਾ। ਤੇ ਮਹਾਰਾਜ ਦੀ ਸੋਚ ਤਾਂ ਬਹੁਤ ਵੱਡੀ ਹੈ, ਜਿਹੜਾ ਤਿੰਨਾਂ ਲੋਕਾਂ ਚੌਦਾਂ ਭਵਨਾਂ ਦਾ ਸੁਆਮੀ ਹੈ, ਉਹਦੀ ਕਿੱਡੀ ਬੜੀ ਸੋਚ ਹੋਏਗੀ। ਜਦੋਂ ਆਪਾਂ ਨੇ ਕਹਿਣਾ ਮਹਾਰਾਜ ਬਸ ਥੱਕ ਗਏ, ਆਹ ਬੰਨੇ ਹੱਥ ਮਹਾਰਾਜ ਹੁਣ ਮੈਂ ਨਹੀਂ ਸੋਚਣਾ, ਹੁਣ ਤੁਸੀਂ ਜੋ ਕਰਨਾ ਕਰਾਓ, ਚੰਗਾ ਕਰਾਓ ਮਾੜਾ ਕਰਾਓ। ਮਾੜਾ ਤਾਂ ਮਹਾਰਾਜ ਨੇ ਕਰਾਉਣਾ ਹੀ ਨਹੀਂ, ਵੀ ਜੋ ਕਰਾਉਣਾ ਤੁਸੀਂ ਕਰਾਉਣਾ। ਫਿਰ ਮਹਾਰਾਜ ਨੇ ਕਹਿਣਾ ਅੱਛਾ ਲੈ ਫਿਰ ਹੁਣ।